Hello and welcome to RACE ACADEMY OFFICIAL. Sat Sri ਅਕਾਲ ਸਾਰਿਆਂ ਨੂੰ, ਨਮਸਤੇ ਦਾ। ਮੇਰਾ ਨਾਮ ਹੈ ਫਨਕਾਰ ਤੇ ਰੇਸ ਅਕੈਡਮੀ ਅਫੀਸ਼ੀਅਲ ਤੁਹਾਡਾ ਸਵਾਗਤ ਹੈ ਭਾਈ। ਤਾਂ ਪੰਜਾਬ ਐਗਜ਼ਾਮ ਦੇ ਵਿੱਚ ਆਹ ਦੋ ਕੁਐਸਚਨਾਂ ਦੀ ਬਹੁਤ ਭਰਮਾਰ ਰਹਿੰਦੀ ਹੈ ਕਿ ਫੋਰੈਸਟ ਏਰੀਆ ਆਫ ਪੰਜਾਬ ਕਿੰਨਾ ਤੇ Forest Cover ਆਫ ਪੰਜਾਬ ਕਿੰਨਾ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਫੋਰੈਸਟ ਏਰੀਆ ਤੇ ਫੋਰੈਸਟ ਕਵਰ ਦੀ ਡੈਫੀਨੇਸ਼ਨ ਪਤਾ ਹੋਣੀ ਚਾਹੀਦੀ ਆ, ਦੋਨੋਂ ਡਿਫਰੈਂਟ ਡਿਫਰੈਂਟ ਨੇ। ਤਾਂ ਫੋਰੈਸਟ ਏਰੀਆ ਜੇਕਰ ਆਪਾਂ ਜਾਣਾਂਗੇ ਤਾਂ ਫੋਰੈਸਟ ਏਰੀਆ ਬੇਸਿਕਲੀ ਕੀ ਹੁੰਦਾ ਕਿ ਪੰਜਾਬ ਸਰਕਾਰ ਦੁਆਰਾ ਕਿੰਨੇ ਏਰੀਏ ਨੂੰ ਫੋਰੈਸਟ ਏਰੀਆ ਦੇ ਵਿੱਚ ਪਾਇਆ ਹੋਇਆ, ਯਾਨੀ ਘੋਸ਼ਿਤ ਕੀਤਾ ਹੋਇਆ। ਇੱਕ ਦੇਸੀ ਭਾਸ਼ਾ ਦੇ ਵਿੱਚ ਸਮਝਦੇ ਹਾਂ ਕਿ ਮੰਨ ਲਓ 1 ਕਿਲੋਮੀਟਰ ਦੀ ਸੜਕ ਹੈ, ਪੰਜਾਬ ਸਰਕਾਰ ਨੇ ਉਸ ਕਿਲੋਮੀਟਰ ਦੀ ਸੜਕ ਨੂੰ ਘੋਸ਼ਿਤ ਕੀਤਾ ਹੋਇਆ ਵੀ ਇਹ ਫੋਰੈਸਟ ਏਰੀਆ ਹੈ। ਯਾਨੀ ਜੀਓਗ੍ਰਾਫੀਕਲ ਪੁਆਇੰਟ ਆਫ ਵਿਊ ਤੋਂ ਜੇਕਰ ਦੇਖਿਆ ਜਾਵੇ ਤਾਂ ਕਿਲੋਮੀਟਰ ਏਰੀਆ ਜਿਹੜਾ ਉਹ ਜੰਗਲ ਦਾ ਏਰੀਆ। ਪਰ ਜੇ ਆਪਾਂ ਫੋਰੈਸਟ ਕਵਰ ਦੀ ਗੱਲ ਕਰਾਂਗੇ ਤਾਂ ਆਪਾਂ ਦੇਖਾਂਗੇ ਵੀ ਉਸ ਕਿਲੋਮੀਟਰ ਦੀ ਜਗ੍ਹਾ ਤੇ ਕਿੰਨੇ ਕਿਲੋਮੀਟਰ ਤੱਕ ਜਾਂ ਕਿੰਨੇ ਏਰੀਏ ਦੇ ਵਿੱਚ ਐਕਚੁਅਲ ਦੇ ਵਿੱਚ ਦਰਖਤ ਹੈ, ਜਿਹੜੀ ਕਿ ਫੋਰੈਸਟ ਦੀ ਡੈਫੀਨੇਸ਼ਨ ਨੂੰ ਯਾਨੀ ਸਹੀ ਸਿੱਧ ਕਰਦੇ ਆ। ਤਾਂ ਹੁਣ ਜੇ ਆਪਾਂ ਕਹੀਏ ਵੀ 1 ਕਿਲੋਮੀਟਰ ਤੇ ਮੰਨ ਲਓ ਅੱਧੇ ਕਿਲੋਮੀਟਰ ਤੱਕ ਇਹ ਦਰਖਤ ਪ੍ਰੋਪਰ ਲੱਗੇ ਹੋਏ ਆ ਜਾਂ ਪ੍ਰੋਪਰ ਉਹ ਜੰਗਲ ਬਣਦਾ ਗਾ, ਤਾਂ ਆਪਾਂ ਕਹਾਂਗੇ ਵੀ ਅੱਧਾ ਕਿਲੋਮੀਟਰ ਹੀ ਆ ਜਿਹੜਾ ਫੋਰੈਸਟ ਕਵਰ ਹੈ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਫੋਰੈਸਟ ਏਰੀਆ ਇੱਕ ਬਹੁਤ ਵੱਡਾ ਏਰੀਆ, ਉਹਦੇ ਵਿੱਚ ਦਰਖਤ ਵਗੈਰਾ ਕਿੰਨੇ ਆ ਐਕਚੁਅਲ ਦੇ ਵਿੱਚ, ਉਹਨੂੰ ਆਪਾਂ ਕਹਾਂਗੇ ਫੋਰੈਸਟ ਕਵਰ। ਤਾਂ ਹੁਣ ਇਹਦੇ ਤੇ ਵੀ ਤਿੰਨ ਕੁਐਸਚਨ ਬਣਦੇ ਆ। ਜੇ ਤਾਂ ਆਪਾਂ ਦੇਖੀਏ 2011 ਸੈਂਸਸ ਦੇ ਮੁਤਾਬਕ ਜਾਂ 2019 ਤੱਕ ਦੇਖੀਏ, ਕਿਉਂਕਿ 2019 ਦੇ ਵਿੱਚ ਰਿਪੋਰਟਾਂ ਜਿਹੜੀਆਂ ਉਹ ਰਿਵਾਈਜ਼ ਹੋਈਆਂ ਸੀ, ਤਾਂ 2019 ਤੋਂ ਪਹਿਲਾਂ ਪਹਿਲਾਂ ਜੇਕਰ ਆਪਾਂ ਦੇਖੀਏ ਤਾਂ ਫੋਰੈਸਟ ਏਰੀਆ ਆਫ ਪੰਜਾਬ 6.12% ਹੈ। ਯਾਨੀ ਜੇ ਆਪਾਂ ਨੂੰ ਪੰਜਾਬ ਐਗਜ਼ਾਮ ਦੇ ਵਿੱਚ ਸਿਰਫ ਇੰਨਾ ਹੀ ਆਵੇ ਕਿ ਫੋਰੈਸਟ ਏਰੀਆ ਆਫ ਪੰਜਾਬ ਕਿੰਨਾ, ਤਾਂ ਆਪਾਂ 6.12% ਹੀ ਆਨਸਰ ਲਾਵਾਂਗੇ। ਪਰ ਜੇ ਉੱਥੇ ਆ ਜਾਏ ਕਿ ਅਕੋਰਡਿੰਗ ਟੂ 2021 ਰਿਪੋਰਟ ਜਾਂ 2019 ਰਿਪੋਰਟ, ਹਾਲਾਂਕਿ 2021 ਦੇ ਵਿੱਚ ਵੀ ਰਿਪੋਰਟਾਂ ਰਿਵਾਈਜ਼ ਹੋਈਆਂ, ਤਾਂ 2021 ਜਾਂ 22 ਦੀ ਰਿਪੋਰਟ ਜਿਹੜੀ ਵੀ ਆਈ ਆ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਜਿਹੜਾ ਫੋਰੈਸਟ ਏਰੀਆ ਆਪਣਾ ਉਹ 4.85% ਰਹਿ ਗਿਆ। ਯਾਨੀ ਕਿ ਜੇਕਰ ਰਿਪੋਰਟ ਵਗੈਰਾ ਨਾ ਲਿਖਿਆ ਹੋਵੇ, ਸਿੱਧਾ ਕੁਐਸਚਨ ਕੱਲਾ, ਤਾਂ ਹਜੇ ਸੈਂਸਸ 2011 ਵਾਲਾ ਹੀ ਚੱਲੂਗਾ, ਆਪਾਂ ਕਹਾਂਗੇ 6.12%। ਪਰ ਜੇ ਅਕੋਰਡਿੰਗ ਟੂ ਲੇਟੈਸਟ ਰਿਪੋਰਟ ਆ ਗਿਆ ਤਾਂ ਆਪਾਂ ਕਹਾਂਗੇ ਜੀ 4.85%। ਇਹ ਤਾਂ ਹੋ ਗਿਆ ਫੋਰੈਸਟ ਏਰੀਆ। ਹੁਣ ਜਿਹੜਾ ਫੋਰੈਸਟ ਕਵਰ ਹੈ, ਫੋਰੈਸਟ ਕਵਰ ਦਾ ਮਤਲਬ ਐਕਚੁਅਲ ਦੇ ਵਿੱਚ ਦਰਖਤ, ਐਕਚੁਅਲ ਦੇ ਵਿੱਚ ਜੰਗਲ ਜਿਹੜਾ ਹੈਗਾ ਬੇਸਿਕਲੀ ਉਹ ਕਿੰਨਾ। ਤਾਂ 2022 ਦੀ ਲੇਟੈਸਟ ਰਿਪੋਰਟ ਦੇ ਮੁਤਾਬਕ ਆਪਣਾ ਜਿਹੜਾ ਫੋਰੈਸਟ ਕਵਰ ਹੈ ਉਹ 3.67% ਹੈ। ਤੇ ਇਹੀ ਕੁਐਸਚਨ ਆਪਣੇ ਕਾਂਸਟੇਬਲ ਦੇ ਪੇਪਰ ਦੇ ਵਿੱਚ ਆਇਆ ਸੀ। ਪੰਜਾਬ ਪੁਲਿਸ ਦਾ ਜਿਹੜਾ ਕਾਂਸਟੇਬਲ ਦਾ ਪੇਪਰ ਹੈ, ਉਹਦੇ ਵਿੱਚ ਪੁੱਛਿਆ ਗਿਆ ਸੀ ਕਿ ਲੇਟੈਸਟ ਰਿਪੋਰਟ ਮੁਤਾਬਕ ਫੋਰੈਸਟ ਕਵਰ ਕਿੰਨਾ, ਤਾਂ ਆਪਾਂ ਲਾਵਾਂਗੇ 3.67%। ਤਾਂ 3% ਆਪਾਂ ਯਾਦ ਰੱਖਣੇ ਆ। ਇੱਕ ਤਾਂ ਜੇਕਰ ਸੈਂਸਸ 2011 ਜਾਂ ਕੁਝ ਵੀ ਨਾ ਲਿਖਿਆ ਹੋਵੇ, just forest area of Punjab ਪੁੱਛਿਆ ਹੋਵੇ ਤਾਂ 6.12%, according to latest report forest area 4.85%, ਜਿਹੜਾ ਕਿ ਰਿਕਾਰਡਡ ਫੋਰੈਸਟ ਏਰੀਆ ਯਾਨੀ ਪੰਜਾਬ ਸਰਕਾਰ ਦੁਆਰਾ ਘੋਸ਼ਿਤ ਹੈ। ਤੇ ਜੇ ਪੰਜਾਬ ਫੋਰੈਸਟ ਕਵਰ ਪੁੱਛਿਆ ਜਾਵੇ ਤਾਂ 3.67%। ਤਾਂ ਹੁਣ ਮੈਨੂੰ ਦੱਸੋ ਵੀ ਜਿਹੜਾ ਆਪਣਾ ਗੁਆਂਢੀ ਸਟੇਟ ਆ ਹਰਿਆਣਾ, ਉਹਦਾ ਪੰਜਾਬ, ਸੌਰੀ, ਉਹਦਾ ਫੋਰੈਸਟ ਕਵਰ ਕਿੰਨਾ ਪਰਸੈਂਟ? Thank you ਭਾਈ। ਸਮਝ ਲੱਗਿਆ ਤਾਂ ਲਾਈਕ ਕਮੈਂਟ ਦੱਸਿਓ, ਅਜੇ ਥੋੜਾ ਜਿਹਾ ਟਾਈਮ ਪਿਆ ਸੀ।